ਲੀਡਰਾਂ ਦੇ ਕਹਿਣ ਤੇ ਐਸੇ ਮੈਚ ਹੋ ਰਹੇ ਨੇ, ਇਹਨਾਂ ਦੀ ਸ਼ਹਿ ਤੇ ਐਸੇ ਮੈਚ ਹੋ ਰਹੇ ਨੇ। ਇਹ ਆਪ ਤੇ ਬੜੇ ਬੜੇ ਵੱਡੇ ਆਲੀਸ਼ਾਨ ਮਕਾਨਾਂ 'ਚ ਨੋ ਡਰੋਨ ਏਰੀਆ ਦੇ ਵਿੱਚ ਰਹਿੰਦੇ ਨੇ। ਇਹ ਮੈਚ ਜਿਹੜੇ ਹੈ, ਇਹਨਾਂ ਨੂੰ ਬਾਇਕਾਟ ਕਰਨਾ ਚਾਹੀਦਾ ਹੈ। ਜਾਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਬੀਜੇਪੀ ਗਵਰਨਮੈਂਟ ਨੂੰ ਕਿ ਐਸਾ ਕੀ ਲਾਭ ਮਿਲ ਰਿਹਾ ਹੈ ਇਹ ਮੈਚ ਨਾ ਬਾਇਕਾਟ ਕਰਕੇ, ਕਿ ਜੀ ਅਸੀਂ ਮੈਚ ਖਿਲਾਵਾਂਗੇ, ਉਸ ਸਾਨੂੰ ਐਸਾ ਕੀ ਲਾਭ ਹੋ ਜਾਏਗਾ? ਹੁਣ ਤੁਸੀਂ ਆਪਣੇ ਪਰਸਨਲ ਲਾਭ ਤੇ ਦੱਸ ਸਕਦੇ ਹੋ, ਪਰ ਦੇਸ਼ ਦੇ ਲਈ ਤੁਹਾਡੇ ਕੋਲ ਇੱਕ ਲਾਭ ਨਹੀਂ ਹੈ ਦੱਸਣ ਨੂੰ। ਅਮਿਤ ਸ਼ਾਹ ਜੀ, ਤੁਹਾਡੇ ਬੇਟੇ ਨੂੰ ਲਾਭ ਹੋ ਸਕਦਾ, ਤੁਹਾਡੀਆਂ ਨਿੱਜੀ ਕੰਪਨੀਆਂ ਨੂੰ ਲਾਭ ਹੋ ਸਕਦਾ।
ਇਹ ਅੱਜ ਸਰਕਾਰ ਨੇ ਆ ਆਈਸੀਸੀ ਬੋਰਡ ਨੇ ਇਹਦਾ ਕ੍ਰਿਕਟ ਦੇ ਉੱਤੇ ਇੱਕ ਫੈਸਲਾ ਲਿਆ ਗਿਆ ਕਿ ਪਾਕਿਸਤਾਨ ਔਰ ਇੰਡੀਆ ਦਾ ਮੈਚ ਹੋਏਗਾ ਔਰ ਇਹ ਨਾ ਤੇ ਹਿੰਦੁਸਤਾਨ ਦੀ ਧਰਤੀ ਨਾ ਪਾਕਿਸਤਾਨ ਦੀ ਧਰਤੀ ਤੇ ਹੋਏਗਾ, ਇਹ ਬ- ਦੂਸਰੇ ਮੁਲਕ ਦੀ ਜਿਹੜੀ ਧਰਤੀ ਤੇ ਖੇਡਿਆ ਜਾਏਗਾ। ਅਗਰ ਇਸ ਤਰ੍ਹਾਂ ਦੀ ਫਲੈਕਸੀਬਿਲਟੀ ਸਾਡੀ ਸਰਕਾਰ ਦਾ ਨਿਰਣੈ ਦੇ ਵਿੱਚ ਆਂਦਾ ਤਾਂ ਕਿਉਂ ਨਹੀਂ ਜਿਹੜਾ ਸਾਡਾ ਬਾਰਡਰ ਹੈ ਉਹ ਖੋਲ੍ਹਿਆ ਜਾਂਦਾ, ਪਾਕਿਸਤਾਨ ਬਾਰਡਰ ਨੂੰ ਖੋਲ੍ਹ ਕੇ ਜਿਹੜਾ ਕਾਰੋਬਾਰ ਸਟਾਰਟ ਕੀਤਾ ਜਾਏ?
ਦੇਖੋ ਜੀ, ਬੜੀ ਮੰਦਭਾਗੀ ਗੱਲ ਹੈ ਸਾਡੇ ਦੇਸ਼ ਲਈ, ਸਾਡੇ ਪੰਜਾਬ ਲਈ। ਇਹ ਪਾਕਿਸਤਾਨ ਉਹੀ ਦੇਸ਼ ਹੈ ਜਿਹਨੇ ਬੀਤੇ ਦਿਨਾਂ 'ਚ ਸਾਡੇ ਦੇਸ਼ ਤੇ ਸਾਡੇ ਪੰਜਾਬ ਤੇ ਹਮਲੇ ਕੀਤੇ। ਮੈਂ ਉਹ ਰਾਤਾਂ ਭੁੱਲ ਨਹੀਂ ਸਕਦਾ। ਆਪਣੇ ਪਠਾਨਕੋਟ ਦੇ ਲੋਕ ਜਿਹੜੇ ਬਾਰਡਰ ਦੇ ਬਿਲਕੁਲ ਕਰੀਬ ਰਹਿੰਦੇ ਨੇ, ਉਹਨਾਂ ਨੇ ਲਾਈਟਾਂ ਆਫ ਕਰਕੇ ਘਰਾਂ ਦੇ ਵਿੱਚ ਲੁੱਕ ਕੇ, ਬੰਕਰ ਬਣਾ ਕੇ ਆਪਣੀਆਂ ਰਾਤਾਂ ਟਪਾਈਆਂ। ਦੇਖੋ ਜੀ, ਬੜੀ ਮੰਦਭਾਗੀ ਗੱਲ ਹੈ ਸਾਡੇ ਦੇਸ਼ ਲਈ, ਸਾਡੇ ਪੰਜਾਬ ਲਈ। ਇਹ ਪਾਕਿਸਤਾਨ ਉਹੀ ਦੇਸ਼ ਹੈ ਜਿਹਨੇ ਕਾਰਗਿਲ ਕੀਤਾ। ਇਹ ਪਾਕਿਸਤਾਨ ਉਹੀ ਦੇਸ਼ ਹੈ ਜਿਹਨੇ ਪੁਲਵਾਮਾ ਕੀਤਾ। ਇਹ ਪਾਕਿਸਤਾਨ ਉਹੀ ਦੇਸ਼ ਹੈ ਜਿਹਨੇ ਬੀਤੇ ਦਿਨਾਂ 'ਚ ਸਾਡੇ ਦੇਸ਼ ਤੇ ਸਾਡੇ ਪੰਜਾਬ ਤੇ ਹਮਲੇ ਕੀਤੇ। ਮੈਂ ਉਹ ਰਾਤਾਂ ਭੁੱਲ ਨਹੀਂ ਸਕਦਾ। ਆਪਣੇ ਪਠਾਨਕੋਟ ਦੇ ਲੋਕ ਜਿਹੜੇ ਬਾਰਡਰ ਦੇ ਬਿਲਕੁਲ ਕਰੀਬ ਰਹਿੰਦੇ ਨੇ, ਉਹਨਾਂ ਨੇ ਲਾਈਟਾਂ ਆਫ ਕਰਕੇ ਘਰਾਂ ਦੇ ਵਿੱਚ ਲੁੱਕ ਕੇ, ਬੰਕਰ ਬਣਾ ਕੇ ਆਪਣੀਆਂ ਰਾਤਾਂ ਟਪਾਈਆਂ। ਇਹ ਜਿਹੜੇ ਲੀਡਰਾਂ ਦੇ ਕਹਿਣ ਤੇ ਐਸੇ ਮੈਚ ਹੋ ਰਹੇ ਨੇ, ਇਹਨਾਂ ਦੀ ਸ਼ਹਿ ਤੇ ਐਸੇ ਮੈਚ ਹੋ ਰਹੇ ਨੇ, ਇਹ ਆਪ ਤੇ ਬੜੇ ਬੜੇ ਵੱਡੇ ਆਲੀਸ਼ਾਨ ਮਕਾਨਾਂ 'ਚ ਨੋ ਡਰੋਨ ਏਰੀਆ ਦੇ ਵਿੱਚ ਰਹਿੰਦੇ ਨੇ। ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਖਤਰਾ ਨਹੀਂ, ਪਰ ਇਹ ਸਾਡੇ ਵਰਗੇ ਲੋਕ ਸਿਰਫ ਜਾਨਾਂ ਦੇਣ ਨੂੰ ਹੈ, ਪੰਜਾਬ ਸਿਰਫ ਸ਼ਹੀਦੀਆਂ ਦੇਣ ਨੂੰ ਹੈ। ਤੁਸੀਂ ਪਿਛਲੇ ਅੰਕੜੇ ਚੁੱਕ ਕੇ ਦੇਖ ਲਓ, ਪੰਜਾਬ ਸਭ ਤੋਂ ਅੱਗੇ ਹੈ ਦੇਸ਼ ਦੇ ਲਈ ਸ਼ਹੀਦੀਆਂ ਦੇਣ ਨੂੰ। ਕਿਸੇ ਚੀਜ਼ ਦਾ ਦੀ ਦਿੱਕਤ ਆਏ, ਪੰਜਾਬ ਸਭ ਤੋਂ ਅੱਗੇ ਆਂਦਾ। ਅੱਜ ਪੰਜਾਬ ਦੇ ਵਿੱਚ ਹੜ੍ਹ ਆਏ ਆ ਤੇ ਪੰਜਾਬ ਹੀ ਪੰਜਾਬ ਲਈ ਖੜਾ। ਕੋਈ ਸੂਬਾ, ਕੋਈ ਸਾਡੇ ਦੇਸ਼ ਦਾ ਮੰਤਰੀ ਨਹੀਂ ਮੈਨੂੰ ਦਿਸਿਆ ਜਿਹਨੇ ਆ ਕੇ ਕਿਹਾ ਹੋਏ ਮੈਂ ਪੰਜਾਬ ਦੇ ਨਾਲ ਖੜਾ। ਪੰਜਾਬ ਆਪ ਹੀ ਸਮਰੱਥ ਹੈ ਆਪਣੇ ਲਈ, ਪਰ ਐਸੇ ਮੈਚ ਕਰਾ ਕੇ ਸਾਡੀ ਸ਼ਹਾਦਤਾਂ ਦੇ ਉੱਤੇ ਮਜ਼ਾਕ ਉਡਾਉਣ ਵਾਲਾ ਕੰਮ ਹੈ। ਇਸ ਤਰੀਕੇ ਨਾਲ ਤੇ ਸਾਡੀ ਸ਼ਹਾਦਤਾਂ ਦਾ ਕੋਈ ਮੁੱਲ ਹੀ ਨਹੀਂ ਰਿਹਾ।
ਇਹ ਮੈਚ ਜਿਹੜੇ ਹੈ, ਇਹਨਾਂ ਨੂੰ ਬਾਇਕਾਟ ਕਰਨਾ ਚਾਹੀਦਾ ਹੈ। ਜਾਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਬੀਜੇਪੀ ਗਵਰਨਮੈਂਟ ਨੂੰ ਕਿ ਐਸਾ ਕੀ ਲਾਭ ਮਿਲ ਰਿਹਾ ਹੈ ਇਹ ਮੈਚ ਨਾ ਬਾਇਕਾਟ ਕਰਕੇ, ਕਿ ਜੀ ਅਸੀਂ ਮੈਚ ਖਿਲਾਵਾਂਗੇ, ਉਸ ਸਾਨੂੰ ਐਸਾ ਕੀ ਲਾਭ ਹੋ ਜਾਏਗਾ? ਹੁਣ ਤੁਸੀਂ ਆਪਣੇ ਪਰਸਨਲ ਲਾਭ ਤੇ ਦੱਸ ਸਕਦੇ ਹੋ, ਪਰ ਦੇਸ਼ ਦੇ ਲਈ ਤੁਹਾਡੇ ਕੋਲ ਇੱਕ ਲਾਭ ਨਹੀਂ ਹੈ ਦੱਸਣ ਨੂੰ। ਅਮਿਤ ਸ਼ਾਹ ਜੀ, ਤੁਹਾਡੇ ਬੇਟੇ ਨੂੰ ਲਾਭ ਹੋ ਸਕਦਾ, ਤੁਹਾਡੀਆਂ ਨਿੱਜੀ ਕੰਪਨੀਆਂ ਨੂੰ ਲਾਭ ਹੋ ਸਕਦਾ, ਪਰ ਦੇਸ਼ ਨੂੰ ਇਸ ਮੈਚ ਦੇ ਨਾਲ ਕੀ ਲਾਭ ਹੈ? ਇਹ ਐਸੀ ਰਾਜਨੀਤੀ ਨੂੰ ਬੰਦ ਕੀਤਾ ਜਾਏ ਤੇ ਪਾਕਿਸਤਾਨ ਦੇ ਨਾਲ ਮੈਚ ਬਾਈਕਾਟ ਕੀਤਾ ਜਾਏ। ਬੀਤੇ ਦਿਨ ਤੁਸੀਂ ਦੇਖਿਆ ਹੋਵੇਗਾ ਕਿ ਸਾਡੇ ਪੰਜਾਬੀ ਕਲਾਕਾਰ ਦਿਲਜੀਤ ਦੋਸਾਂਝ ਦੀ ਇੱਕ ਮੂਵੀ ਰਿਲੀਜ਼ ਹੋਈ ਸੀ। ਉਹ ਇੱਕ ਪਾਕਿਸਤਾਨੀ ਐਕਟਰ ਹੈ ਆਨੀਆ ਹਾਮਿਰ, ਉਹ ਉਹਦਾ ਵਿੱਚ ਉਸ ਫਿਲਮ ਦੇ ਰੋਲ ਸੀਗਾ। ਜੋ ਅਸੀਂ ਦੇਖਿਆ ਸੁਣਿਆ, ਉਹਦੀ ਸ਼ੂਟਿੰਗ ਵੀ ਉਸ ਅਟੈਕ ਤੋਂ ਪਹਿਲੇ ਹੋਈ ਸੀ, ਜਿਹੜੀ ਯੁੱਧ ਲੱਗਾ ਸੀਗਾ ਉਹ ਤੋਂ ਪਹਿਲੇ ਹੋਈ ਸੀਗੀ। ਸਿਰਫ ਉਹ ਪੰਜਾਬੀ ਕਲਾਕਾਰ ਸੀ, ਪੰਜਾਬ ਨੂੰ ਭੰਡਣਾ ਸੀ, ਇਸ ਕਰਕੇ ਇਹਨਾਂ ਨੇ ਉਹਦਾ ਵਿਰੋਧ ਕੀਤਾ। ਇਹੀ ਅਕਸ਼ੇ ਕੁਮਾਰ ਦੀ ਫਿਲਮ ਰਿਲੀਜ਼ ਹੋਈ ਹੁੰਦੀ ਉਸੇ ਹੀ ਪਾਕਿਸਤਾਨੀ ਐਕਟਰੈਸ ਨਾਲ, ਫੇਰ ਇਹਨਾਂ ਨੇ ਚਲਾ ਦੇਣੀ ਸੀ। ਇਹ ਇੱਕ ਐਸਾ ਤੁਹਾਡੇ ਕੋਲ ਮਾਪਦੰਡ ਹੈ ਕਿ ਇੱਕ ਫਿਲਮ ਨਹੀਂ ਚੱਲ ਸਕਦੀ ਪਰ ਮੈਚ ਖੇਡਿਆ ਜਾ ਸਕਦਾ। ਸੋ ਅਸੀਂ ਯੂਥ ਕਾਂਗਰਸ ਪਠਾਨਕੋਟ ਪੰਜਾਬ ਇਸ ਚੀਜ਼ ਨੂੰ ਪੁਰਜ਼ੋਰ ਵਿਰੋਧ ਕਰਦੀ ਹੈ, ਅਸੀਂ ਇਸ ਚੀਜ਼ ਦੇ ਖਿਲਾਫ।
ਦੇਖੋ ਕਿ ਪਿਛਲੇ ਦੇਖਿਆ ਸਮੇਂ ਦੇ ਵਿੱਚ ਪਹਿਲਗਾਮ ਹਮਲੇ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਦੋਨਾਂ ਦੇਸ਼ਾਂ ਦੇ ਵਿੱਚ ਬਣੇ ਔਰ ਯੁੱਧ ਦੀ ਸਥਿਤੀ ਤੋਂ ਬਾਅਦ ਯੁੱਧ ਵੀ ਜਿਹੜਾ ਸ਼ੁਰੂ ਹੋ ਗਿਆ। ਅਸੀਂ ਸਭ ਤੋਂ ਪਹਿਲੇ ਤੇ ਆਪਣੇ ਦੇਸ਼ ਦੇ ਨਾਲ ਆ। ਅਸੀਂ ਪੰਜਾਬੀ ਲੋਕ ਜਿਹੜੇ ਸਭ ਤੋਂ ਪਹਿਲੇ ਕੁਰਬਾਨੀਆਂ ਦੇਣ ਲਈ ਦੇਸ਼ ਲਈ ਹਰ ਵੇਲੇ ਹਾਜ਼ਰ ਰਹਿੰਦੇ ਹਾਂ ਔਰ ਜਿਹੜੀਆਂ ਸਾਡੀਆਂ ਕੁਰਬਾਨੀਆਂ ਆਪ ਸਭ ਨੂੰ ਪਤਾ ਹੀ ਹੈ, ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ ਪਤਾ। ਔਰ ਜਿੰਨਾ ਦੇਸ਼ ਭਗਤੀ ਦਾ ਜਜ਼ਬਾ ਸਾਡੇ ਲੋਕਾਂ 'ਚ ਆ, ਮੈਂ ਸਮਝਦਾ ਕਿ ਬਹੁਤ ਵਧੀਆ ਗੱਲ ਆ। ਔਰ ਅੱਜ ਵੀ ਅਸੀਂ ਆਪਣੇ ਦੇਸ਼ ਦੇ ਨਾਲ, ਜਦੋਂ ਵੀ ਕੋਈ ਦੇਸ਼ ਦੀ ਗੱਲ ਆਉਂਦੀ ਹੈ, ਦੇਸ਼ ਹਿੱਤ ਦੀ ਜਾਂ ਦੇਸ਼ ਰੱਖਿਆ ਦੀ ਜਾਂ ਦੇਸ਼ ਸੁਰੱਖਿਆ ਦੀ ਗੱਲ ਆਉਂਦੀ ਹੈ, ਸਭ ਤੋਂ ਪਹਿਲੇ ਅਸੀਂ ਜਿਹੜਾ ਹਿੱਕ ਡਾਹ ਕੇ ਉੱਥੇ ਅੱਗੇ ਖੜੇ ਹੁੰਦੇ ਹਾਂ। ਔਰ ਅੱਜ ਵੀ ਅਸੀਂ ਆਪਣੇ ਦੇਸ਼ ਦੇ ਨਾਲ ਔਰ ਦੇਸ਼ ਦੀ ਜਿਹੜੀ ਸੰਵਿਧਾਨ ਹੈ ਉਹਦੀ ਮਰਿਆਦਾ ਦੇ ਅਨੁਸਾਰ ਜਿਹੜੀ ਆ ਉਹ ਗੱਲ ਕਰਾਂਗੇ। ਦੇਖਿਆ ਜਾਏ ਕਿ ਸਰਕਾਰਾਂ ਜਿਹੜੀਆਂ ਨੇ ਉਹ ਆਪਣੇ ਫੈਸਲੇ ਕਿਸ ਤਰ੍ਹਾਂ ਬਦਲਦੀਆਂ ਜਾਂ ਕਿਸ ਤਰ੍ਹਾਂ ਦੇ ਨਿਰਣੇ ਲਏ ਜਾਂਦੇ ਨੇ। ਠੀਕ ਹੈ, ਅਗਰ ਕ੍ਰਿਕਟ ਦੇ ਉੱਤੇ ਇਹਦੇ ਵਿਪਰੀਤ ਅਸੀਂ ਗੱਲ ਕਰੀਏ ਕਿ ਜੇ ਅੱਜ ਸਰਕਾਰ ਨੇ ਜਾਂ ਆਈਸੀਸੀ ਬੋਰਡ ਨੇ ਇਹਦਾ ਕ੍ਰਿਕਟ ਦੇ ਉੱਤੇ ਇੱਕ ਫੈਸਲਾ ਲਿਆ ਗਿਆ ਕਿ ਪਾਕਿਸਤਾਨ ਔਰ ਇੰਡੀਆ ਦਾ ਮੈਚ ਹੋਏਗਾ ਔਰ ਇਹ ਨਾ ਤੇ ਹਿੰਦੁਸਤਾਨ ਦੀ ਧਰਤੀ ਤੇ ਨਾ ਪਾਕਿਸਤਾਨ ਦੀ ਧਰਤੀ ਤੇ ਹੋਏਗਾ, ਇਹ ਦੂਸਰੇ ਮੁਲਕ ਦੀ ਜਿਹੜੀ ਧਰਤੀ ਤੇ ਖੇਡਿਆ ਜਾਏਗਾ। ਅਗਰ ਇਸ ਤਰ੍ਹਾਂ ਦੀ ਫਲੈਕਸੀਬਿਲਟੀ ਸਾਡੀ ਸਰਕਾਰ ਦਾ ਨਿਰਣੇ ਦੇ ਵਿੱਚ ਆਉਂਦਾ ਤਾਂ ਕਿਉਂ ਨਹੀਂ ਜਿਹੜਾ ਸਾਡਾ ਬਾਰਡਰ ਹੈ ਉਹ ਖੋਲ੍ਹਿਆ ਜਾਂਦਾ, ਪਾਕਿਸਤਾਨ ਬਾਰਡਰ ਨੂੰ ਖੋਲ੍ਹ ਕੇ ਜਿਹੜਾ ਕਾਰੋਬਾਰ ਸਟਾਰਟ ਕੀਤਾ ਜਾਏ, ਜਿਹੜਾ ਕਿ ਗੁਜਰਾਤ ਪੋਰਟ ਤੋਂ ਅੱਜ ਇੱਕ ਟਰੈਕਟਰ ਦੀ ਉਤਪਾਦਨ ਪੰਜਾਬ ਦੇ ਟਰੈਕਟਰ ਬਣਦਾ ਗੁਜਰਾਤ ਜਾਂਦਾ, ਗੁਜਰਾਤ ਤੋਂ ਪਾਕਿਸਤਾਨ ਜਾਂਦਾ, ਉੱਥੋਂ ਇੰਪੋਰਟ ਹੁੰਦਾ ਜਾਂ ਐਕਸਪੋਰਟ ਕੀਤਾ ਜਾ ਰਿਹਾ ਕਾਰੋਬਾਰ, ਸਾਡੇ ਬਾਰਡਰ ਵੀ ਖੋਲ੍ਹੇ ਜਾਣ। ਜਿਹੜਾ ਸਭ ਤੋਂ ਪਾਵਨ ਧਰਤੀ ਜਿਹੜੀ ਕੋਰੀਡੋਰ ਹੈ ਸਾਡਾ, ਜਿਹੜਾ ਗੁਰੂ ਕਰਤਾਰ ਸਾਹਿਬ ਦਾ ਲਾਂਘਾ, ਉਹਨੂੰ ਜਿਹੜਾ ਬਹਾਲ ਕੀਤਾ ਜਾਏ, ਰੀਟਰੀਟ ਸੈਰੇਮਨੀ ਬਹਾਲ ਕੀਤੀ ਜਾਏ। ਬਹੁਤ ਸੇ ਮੁੱਦੇ ਨੇ, ਬਹੁਤ ਸੀ ਗੱਲਾਂ ਨੇ ਔਰ ਇਹਦੇ ਨਾਲ ਲੱਗਦਾ ਕਿ ਜਿਹੜੇ ਸਾਡੇ ਪੰਜਾਬੀ ਲੋਕ ਨੇ ਆ, ਸਾਡੀ ਪੰਜਾਬੀਅਤ ਨੂੰ ਹੀ ਜਿਹੜਾ ਹਮੇਸ਼ਾ ਟਾਰਗੇਟ ਕੀਤਾ ਜਾਂਦਾ ਔਰ ਸਾਡੇ ਲੋਕਾਂ ਦੇ ਹਿੱਤਾਂ ਨੂੰ ਜਿਹੜਾ ਉਹ ਦਬਾਉਣ ਦੀ ਜਿਹੜੀ ਸਰਕਾਰਾਂ ਉਹ ਕੋਸ਼ਿਸ਼ ਕਰਦੀਆਂ ਨੇ। ਔਰ ਨੁਕਸਾਨ ਕੇਵਲ ਤੇ ਕੇਵਲ, ਅਗਰ ਯੁੱਧ ਵੀ ਲੱਗਦਾ ਜਾਂ ਯੁੱਧ ਦੇ ਦੌਰਾਨ ਵੀ ਦੇਖਿਆ ਦੇਖਿਆ ਕਿ ਪੰਜਾਬ ਨੇ ਹੀ ਆਪਣੀ ਛਾਤੀ ਤੇ ਜਿਹੜਾ ਉਹਦਾ ਦੰਸ਼ ਝੱਲਿਆ ਔਰ ਉਸ ਤੋਂ ਬਾਅਦ ਅੱਜ ਜਿਹੜੀ ਬਾਹਰ ਦੀ ਸਥਿਤੀ, ਪੰਜਾਬ ਦੇ ਵਿੱਚ ਹਾਲਾਤ ਬਣੇ ਪਏ ਆ। ਸੋ ਸਰਕਾਰ ਦਾ ਫੈਸਲਾ, ਸਰਕਾਰ ਨੂੰ ਇਹਦੇ ਤੇ ਸੋਚਣਾ ਚਾਹੀਦਾ ਸੀ ਕਿ ਹਰ ਪਹਿਲੂ ਨੂੰ ਲੈ ਕੇ, ਅਗਰ ਕ੍ਰਿਕਟ ਜਿਹੜਾ ਉੱਤੋਂ ਨਹੀਂ ਡਿੱਗਿਆ, ਇਹ ਵੀ ਇੱਕ ਖੇਡ ਹੈ, ਇੱਕ ਸਪੋਰਟਸਮੈਨ ਸਪਿਰਿਟ ਨਾਲ ਚੱਲਦੀ ਹੈ, ਪਰ ਐਡਾ ਜ਼ਰੂਰੀ ਨਹੀਂ ਹੈ ਕ੍ਰਿਕਟ ਖੇਡਣਾ ਜੇ ਸਾਡੇ ਦੇਸ਼ ਦੇ ਜਿਹੜੇ ਅਸੀਂ ਵਸਨੀਕ ਆ, ਸਾਡੀਆਂ ਭਾਵਨਾਵਾਂ, ਸਾਡੀਆਂ ਆਸਥਾਵਾਂ ਸਾਡੇ ਦੇਸ਼ ਨਾਲ, ਸਾਡੇ ਸੰਵਿਧਾਨ ਨਾਲ ਜੁੜੀਆਂ। ਸੋ ਸਰਕਾਰਾਂ ਨੂੰ ਵੀ ਸਾਡੀਆਂ ਆਸਥਾ ਜਾਂ ਭਾਵਨਾਵਾਂ ਨੂੰ ਮੱਦੇਨਜ਼ਰ ਦੇ ਉੱਤੇ ਲੈਂਦੇ ਹੋਏ ਇਹ ਫੈਸਲੇ ਜਿਹੜੇ ਲੋਕਾਂ ਦੀ ਸਲਾਹ ਮਸ਼ਵਰਾ ਦੇ ਨਾਲ, ਜਿਹੜਾ ਮਲਟੀਮੀਡੀਆ ਦਾ ਜ਼ਮਾਨਾ, ਤੁਸੀਂ ਓਪਨ ਪੋਲ ਕਰਾ ਸਕਦੇ ਹੋ, ਲੋਕਾਂ ਦੀ ਵਿਚਾਰ ਲੈ ਕੇ ਇਹਨੂੰ ਜ਼ਰੂਰ ਕਰਨਾ ਚਾਹੀਦਾ ਹੈ ਸਰਕਾਰ ਨੂੰ। ਸੋ ਭਾਵਨਾਤਮਕ ਤੌਰ ਦੇ ਉੱਤੇ ਸਾਨੂੰ ਬਿਲਕੁਲ ਨਹੀਂ ਖੇਡਣਾ ਚਾਹੀਦਾ ਪਾਕਿਸਤਾਨ ਦੇ ਨਾਲ, ਪਰ ਦੂਸਰੇ ਪਾਸੇ ਅਗਰ ਸਾਡੀ ਸਰਕਾਰ, ਸਾਡੀ ਜਿਹੜੀ ਕ੍ਰਿਕਟ ਬੋਰਡ ਆ, ਉਸ ਚੀਜ਼ ਦਾ ਨਿਰਣੈ ਲੈਂਦੀ ਹੈ ਤੇ ਉਹਨਾਂ ਨੂੰ ਵਿਪਰੀਤ ਤੌਰ ਦੇ ਉੱਤੇ ਜ਼ਰੂਰ ਸੋਚਣਾ ਚਾਹੀਦਾ ਕਿ ਪੰਜਾਬੀਆਂ ਦੇ ਲਈ ਜਿਹੜੇ ਫਾਜ਼ਿਲਕਾ ਕੋਰੀਡੋਰ ਦੀ ਜਿਹੜੀ ਰੇਲ ਇੰਨੇ ਸਾਲਾਂ ਤੋਂ ਬੰਦ ਆ, ਉਹ ਬਹਾਲ ਕੀਤੀ ਜਾਵੇ। ਅਫਗਾਨਿਸਤਾਨ ਨਾਲ, ਈਰਾਨ ਨਾਲ ਔਰ ਵਿਭਿੰਨ ਯੂਰਪ ਦੇ ਮੁਲਕਾਂ ਨਾਲ ਸਾਡਾ ਇੱਕ ਰਾਹ ਖੁੱਲਦਾ, ਉਸ ਬਾਰੇ ਸਰਕਾਰਾਂ ਕਿਉਂ ਨਹੀਂ ਵਿਚਾਰ ਕਰਦੀਆਂ, ਕਿਉਂ ਨਹੀਂ ਸੋਚਦੀਆਂ? ਜੇ ਬੇਰੋਜ਼ਗਾਰੀ ਦੇਸ਼ ਦੇ ਵਿੱਚ ਸਾਨੂੰ ਕਾਰੋਬਾਰ ਕਾਰੋਬਾਰ ਜਾਂ ਵਪਾਰ ਸਾਡੇ ਬੱਚਿਆਂ ਕੋਲ ਨਹੀਂ ਹੈ ਤੇ ਉਹ ਜ਼ਾਹਿਰ ਜਿਹੀ ਗੱਲ ਆ, ਉਹ ਮਾੜੇ ਪਾਸੇ ਜਾਣਗੇ। ਸੋ ਸਰਕਾਰਾਂ ਨੂੰ ਨਿਰਪੱਖ ਹੋ ਕੇ ਜ਼ਰੂਰ ਸੋਚਣਾ ਚਾਹੀਦਾ, ਵਿਚਾਰ ਕਰਨਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਨਿਰਣੇ ਲੈਣ ਤੋਂ ਪਹਿਲੇ ਆਵਾਮ ਦੇ ਨਾਲ ਜਾਂ ਲੋਕਾਂ ਦੇ ਨਾਲ ਜ਼ਰੂਰ ਇਸ ਬਾਰੇ ਗੱਲਬਾਤ ਕਰਨੀ ਚਾਹੀਦੀ ਹੈ। ਜੈ ਹਿੰਦ, ਜੈ ਭਾਰਤ।